ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਜੋ ਹੋਇਆ ਉਹ ਗਲਤ ਹੋਇਆ, ਮਾੜਾ ਹੋਇਆ, ਪਰ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ, ਇਸ ਲਈ ਵਾਰ-ਵਾਰ ਬੇਨਤੀ ਹੈ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਮਾਲ ਪਸ਼ੂ ਦਾ ਖਿਆਲ ਰੱਖੋ, ਜਿਨ੍ਹਾਂ ਦੇ ਘਰ ਬਾਹਰ ਬਾਹਰ ਹੈ ਚਾਹੇ ਹੋਰ ਹੈ, ਆਪਣੇ ਖੇਤਾਂ ਦਾ ਖਿਆਲ ਰੱਖੋ। ਤੇ ਜੇ ਰਾਤ ਬਰਾਤੇ ਕੋਈ ਜਦੋਂ ਤੱਕ ਉਹ ਫੜਿਆ ਨਹੀਂ ਜਾਂਦਾ, ਉਦੋਂ ਤੱਕ ਕੋਈ ਕਿਤੇ ਪਾਣੀ ਲਾਉਣ ਜਾਂਦਾ ਹੈ ਜਾਂ ਇੱਧਰ ਉੱਧਰ ਜਾਂਦਾ ਹੈ, ਤਾਂ ਉਸਦੇ ਕੋਲ ਬੈਟਰੀ ਤੇ ਕੋਈ ਸੰਦ ਹੋਣਾ ਜ਼ਰੂਰੀ ਹੈ। ਸਭ ਤੋਂ ਵੱਧ ਬੈਟਰੀ, ਮਹਿਕਮੇ ਵੱਲੋਂ ਕਿਹਾ ਗਿਆ ਕਿ ਬੈਟਰੀ ਹੋਣੀ ਕੋਲ ਜ਼ਰੂਰੀ ਹੈ। ਜਦੋਂ ਬੈਟਰੀ ਮਾਰਾਂਗੇ ਤਾਂ ਉਹ ਨੇੜੇ ਨਹੀਂ ਆਉਂਦਾ। ਜੋ ਉਸਨੇ ਬੱਕਰੀਆਂ ਦੀ ਹਾਲਤ ਕੀਤੀ ਹੈ, ਉਸ ਤੋਂ ਮਹਿਕਮੇ ਨੇ ਇਹ ਅੰਦਾਜ਼ਾ ਕੀਤਾ ਹੈ ਕਿ ਕੋਈ ਵੱਡਾ ਜਾਨਵਰ ਹੈ ਤੇ ਖਤਰਨਾਕ ਹੈ। ਆਪਣੇ ਬੱਚਿਆਂ ਦਾ ਤੇ ਆਪਣੇ ਪਸ਼ੂਆਂ ਦਾ ਖਿਆਲ ਰੱਖਣਾ, ਆਪਣੇ ਘਰਾਂ ਦਾ ਖਿਆਲ ਰੱਖਣਾ। ਤੇ ਜੋ ਨਸੇਹੇ ਦੇ ਰਾਹ ਤੇ ਗੁਰਸੇਵਕ ਮੋੜਾਂ ਵਾਲਾ, ਉਸਦੇ ਵਾਹਣ ਵਿੱਚ ਗੱਠਾਂ ਪਈਆਂ ਹਨ, ਉੱਥੇ ਸ਼ੱਕ ਜਤਾਇਆ ਜਾ ਰਿਹਾ ਹੈ। ਹਾਲੇ ਤੱਕ ਸ਼ੱਕ ਪੱਕਾ ਕਿਸੇ ਨੂੰ ਨਹੀਂ ਪਤਾ ਕਿ ਕਿੱਧਰ ਗਿਆ। ਚਾਹੇ ਜਾਨਵਰ ਕਿਸੇ ਪਾਸੇ ਵੀ ਗਿਆ ਤੇ ਸਭ ਨੇ ਭਾਈ ਆਪੋ ਆਪਣਾ ਖਿਆਲ ਰੱਖਣਾ ਹੈ। ਪਰ ਉੱਥੇ ਹੁਣ ਫੋਨ ਆਇਆ ਸੀ ਕਿ ਜਿੱਥੇ ਗੱਠਾਂ ਪਈਆਂ ਹਨ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ। ਇਹ ਆਪਣੇ ਗਵਾਂਢ ਪਿੰਡ ਨੰਗਲਾ, ਜ਼ਿਲ੍ਹਾ ਬਠਿੰਡੇ ਦਾ ਦੱਸ ਰਹੇ ਆ ਵੀਡੀਓ। ਬਾਕੀ ਸ਼ੇਅਰ ਜ਼ਰੂਰ ਕਰ ਦਿਓ।